अपने हेयर स्टाइल ठीक करने के लिए पगड़ी उतारी, ना अपने बियर्ड अपनी ठीक की, जैसे वहाँ खिंडी थी गांव में वहीं आ गई। मैं कहा यार आपकी बात बहुत अच्छी है, ਪਰ ਮੇਰਾ ਜਵਾਬ ਸੁਣੋ। ਮੈਂ ਜਿਹੜੇ ਸਮਾਜ 'ਚ ਰਹਿਣਾ ਉੱਥੇ ਮੇਰੇ ਵਰਗੇ ਬੰਦੇ ਨੇ ਜਿਹੜੇ, ਉਹ ਕੁੜੀਆਂ ਦੇ ਬਾਪ ਵੀ ਨੇ, ਉਹ ਪਿੰਡ ਦੇ ਸਰਪੰਚ ਵੀ ਨੇ, ਲੰਬੜਦਾਰ ਵੀ ਨੇ, ਚਾਚੇ ਤਾਏ ਵੀ ਨੇ। ਤੇ ਜਦੋਂ ਉਹ ਦਾੜੀ ਦੂੜੀ ਕਿਤੇ ਸਵਾਰ ਕੇ ਬੰਨ੍ਹ ਲੈਣ ਤਾਂ ਫਿਰ ਉਹ ਮੇਰੇ ਵਰਗੇ ਬੰਦੇ ਥਾਣੇਦਾਰ ਵੀ ਹੈਗੇ ਨੇ।
ਕਦੇ ਤੁਹਾਨੂੰ ਕਿਸੇ ਰੋਲ ਦੇ ਅਕੋਰਡਿੰਗ ਇਹ ਨਹੀਂ ਕਿਹਾ ਗਿਆ ਵੀ ਤੁਸੀਂ ਆਪਣੀ ਲੁੱਕ ਚੇਂਜ ਕਰੋ, ਤੁਸੀਂ ਮਨਾ ਕੀਤਾ ਹੋਵੇ?
ਮੈਨੂੰ ਬੰਬੇ ਜੀ ਇੱਕ ਵਾਰ ਨੇ ਕਿਹਾ ਬੰਦੇ ਨੇ, ਸਾਡਾ ਕਾਸਟਿੰਗ ਡਾਇਰੈਕਟਰ ਸੀ, ਤੇ ਮੈਨੂੰ ਕਈ ਵਾਰ ਉਹ ਮੈਂ ਆਡੀਸ਼ਨ ਊਡੀਸ਼ਨ ਦੇਣ ਗਿਆ ਤੇ ਉਹਨੂੰ ਮੈਨੂੰ ਉਹਨੂੰ ਲੱਗਦਾ ਸੀ ਵੀ ਠੀਕ ਬੰਦਾ ਇਹ, ਤੇ ਮੈਂ ਉਹਨੂੰ ਕਿਹਾ ਵੀ ਭਾਈ ਮੈਂ ਸਰਦਾਰ ਵੀ ਹਾਂ ਤੇ actor ਵੀ ਹਾਂ ਨਾਲ। ਕਹਿੰਦਾ ਯਾਰ ਤੂੰ ਆਏਂ ਕਿਉਂ ਕਹਿੰਦੇ ਨੇ? ਮੈਂ ਕਿਹਾ ਮੈਂ ਇਸ ਕਰਕੇ ਤੈਨੂੰ ਕਹਿਣਾ ਪੈ ਰਿਹਾ ਕਿਉਂਕਿ ਇਸ ਲੁੱਕ ਦੇ ਵਿੱਚ ਬਹੁਤ ਥੋੜ੍ਹੇ ਬੰਦੇ ਨੇ ਜਿਨ੍ਹਾਂ ਨੇ ਆਪਣੇ ਆਪ ਨੂੰ ਸਟੈਬਲਿਸ਼ ਕੀਤਾ। ਕਹਿੰਦਾ ਇਸ ਦੁਨੀਆ ਮੇਂ ਜਬ किसी को लगता है कि मेरे को actor बनना है या किसी लड़की को लगता है मेरे को एक्ट्रेस बनना है, कहना सबसे पहला काम पता क्या करते हैं वो, वहाँ क्या करते हैं? कहना अपने आप को शीशे के आगे खड़ा करके देखते हैं। ਮਤਲਬ ਕਹਿੰਦਾ ਜੋ ਉਹਨਾਂ ਨੂੰ ਕੁਦਰਤ ਨੇ ਬਣਾਇਆ ਹੈ ਉਹ ਉਹ ਤੇ ਹੋ ਖੂਬਸੂਰਤ ਬਣਨ ਦੇ ਚੱਕਰ 'ਚ ਹੁੰਦੇ ਨੇ। ਸਾਨੂੰ ਪਤਾ ਸੀ ਕਿ ਜਿਹੋ ਜਿਹੇ ਸਮਾਜ ਸਾਡੇ ਸਮਾਜ 'ਚ ਕਰੈਕਟਰ ਤੁਰੇ ਫਿਰਦੇ ਨੇ, ਇਹਨਾਂ ਕਰੈਕਟਰਾਂ ਦੀ ਵਾਰੀ ਆਉਣੀ ਹੈ ਸਿਨੇਮੇ 'ਚ। ਉਦੋਂ ਉਹ ਨਹੀਂ ਦੇਖਿਆ ਜਾਣਾ ਕਿਹੜਾ ਬੰਦਾ ਕਿੰਨਾ ਸੁਨੱਖਾ ਹੈ, ਕਿਹੜਾ ਬੰਦਾ ਚਿਕਨਾ ਚੋਪੜਾ ਹੈ, ਕਿਹਦੇ ਵਾਲ ਬਹੁਤ ਵਿੰਗੇ ਟੇਢੇ ਹੈ, ਉਹ ਗੱਲ ਨਹੀਂ ਦੇਖੀ ਜਾਣੀ। ਫਿਰ ਉਹ ਗੱਲ, ਉਹ ਟਾਈਮ ਆਇਆ ਜੀ ਜਦੋਂ ਬਦਲਦੇ ਦੌਰ ਦਾ ਸਿਨੇਮਾ ਆਇਆ। ਅਸੀਂ ਬਦਲਦੇ ਦੌਰ ਦੇ ਸਿਨੇਮੇ ਦੇ ਕਲਾਕਾਰ ਹਾਂ।
ਜਿਵੇਂ ਤੁਸੀਂ ਐਡੀ ਚਮਕ ਦਮਕ ਵਾਲੀ ਲਾਈਫ ਹੁੰਦੀ ਆ ਫਿਲਮਾਂ ਲਈ, ਉਹਦੇ 'ਚ ਵੀ ਤੁਸੀਂ ਆਪਣੀ ਸਾਦਗੀ, ਚਾਹੇ ਉਹ ਕਿਸੇ ਨਾਲ ਵਰਤਾਰੇ ਦੀ ਆ ਜਾਂ ਕੱਪੜਿਆਂ ਨੂੰ ਲੈ ਕੇ ਜਾਂ ਤੁਹਾਡੀ ਲੁੱਕ ਨੂੰ ਲੈ ਕੇ ਸਾਦਗੀ ਤੁਸੀਂ ਆਪਣੀ ਬਰਕਰਾਰ ਰੱਖੀ ਹੈ। ਕਦੇ ਤੁਹਾਨੂੰ ਕਿਸੇ ਰੋਲ ਦੇ ਅਕੋਰਡਿੰਗ ਇਹ ਨਹੀਂ ਕਿਹਾ ਗਿਆ ਵੀ ਤੁਸੀਂ ਆਪਣੀ ਲੁੱਕ ਚੇਂਜ ਕਰੋ, ਤੁਸੀਂ ਮਨਾ ਕੀਤਾ ਹੋਵੇ ਕੁਛ ਐਵੇਂ ਦਾ?
ਮੈਨੂੰ ਬੰਬੇ ਜੀ ਇੱਕ ਵਾਰ ਨੇ ਕਿਹਾ ਬੰਦੇ ਨੇ, ਸਾਡਾ ਕਾਸਟਿੰਗ ਡਾਇਰੈਕਟਰ ਸੀ, ਤੇ ਮੈਨੂੰ ਕਈ ਵਾਰ ਮੈਂ ਆਡੀਸ਼ਨ ਊਡੀਸ਼ਨ ਦੇਣ ਗਿਆ ਤੇ ਉਹਨੂੰ ਮੈਨੂੰ ਉਹਨੂੰ ਲੱਗਦਾ ਸੀ ਵੀ ਠੀਕ ਬੰਦਾ ਇਹ, ਤੇ ਮੈਂ ਉਹਨੂੰ ਕਿਹਾ ਵੀ ਭਾਈ ਮੈਂ ਸਰਦਾਰ ਵੀ ਹਾਂ ਤੇ actor ਵੀ ਹਾਂ ਨਾਲ।
ਹੂੰ ਹੂੰ
ਕਹਿੰਦਾ ਯਾਰ ਤੂੰ ਆਏਂ ਕਿਉਂ ਕਹਿੰਦੇ ਨੇ?
ਹੂੰ
ਮੈਂ ਕਿਹਾ ਮੈਂ ਇਸ ਕਰਕੇ ਤੈਨੂੰ ਕਹਿਣਾ ਪੈ ਰਿਹਾ ਕਿਉਂਕਿ ਇਸ ਲੁੱਕ ਦੇ ਵਿੱਚ ਬਹੁਤ ਥੋੜ੍ਹੇ ਬੰਦੇ ਨੇ ਜਿਨ੍ਹਾਂ ਨੇ ਆਪਣੇ ਆਪ ਨੂੰ ਸਟੈਬਲਿਸ਼ ਕੀਤਾ,
ਬਿਲਕੁਲ। ਹੂੰ
ਵੀ ਇਸ ਕਰਕੇ ਮੈਨੂੰ ਕਹਿਣਾ ਪੈਂਦਾ।
ਹੂੰ
ਉਹ ਮੈਨੂੰ ਕਹਿੰਦਾ ਆਪ ਕੱਲ੍ਹ ਆਣਾ। ਮੈਂ ਕਿਹਾ ਠੀਕ ਹੈ, ਮੇਰਾ ਤਾਂ ਕੰਮ ਸੀ, ਮੈਂ ਤਿਆਰ ਹੋ ਕੱਲ੍ਹ ਚਲੇ ਗਿਆ।
ਓਕੇ। ਹਾਂਜੀ।
ਮੈਂ ਕਿਹਾ ਵੀ ਇਹਨੇ ਕੋਈ ਮੇਰੇ ਤੋਂ ਆਡੀਸ਼ਨ ਲੈਣਾ ਹੋਣਾ।
ਹੂੰ
ਕਹਿੰਦਾ ਚਾय ਪੀਓਗੇ? ਤੇ ਮੈਂ ਹੈਰਾਨ ਸੀ ਵੀ ਉਹਨੇ ਮੈਨੂੰ ਚਾਹ ਲਈ ਪੁੱਛਿਆ। ਉੱਥੇ ਰਿਵਾਜ ਨਹੀਂ ਹੈਗਾ, ਆਪਾਂ ਤਾਂ ਸਭ ਤੋਂ ਪਹਿਲਾਂ ਕੰਮ ਪੁੱਛਦੇ ਹਾਂ, ਉੱਥੇ ਨਹੀਂ ਕਿਸੇ ਨੂੰ ਪੁੱਛਣਾ, ਉਹ ਆਪ ਚਾਹ ਪੀ ਜਾਣਗੇ, ਔਰ ਭਾਈ ਕੈਸੇ ਹੋ, ਉਹਨਾਂ ਨਾਲ ਚਾਹ ਪੀ ਜਾਣਗੇ, ਉਹ ਨਹੀਂ ਪੁੱਛਦੇ।
ਹੂੰ ਹੂੰ ਅੱਛਾ।
ਮੈਂ ਕਿਹਾ ਹਾਂ ਜੀ ਪੀਵਾਂਗੇ। ਉਹ ਇੰਨੀ ਫਿਰ ਕਟਿੰਗ ਚਾਹ ਮੰਗਵਾਉਂਦੇ ਨੇ, ਚਾਹ ਮੰਗਾਈ ਉਹਨੇ, ਚਾਹ ਉਹ ਹੀ ਪੀ ਰਿਹਾ, ਮੈਂ ਹੀ ਪੀ ਰਿਹਾ, ਮੇਰੇ ਵੱਲ ਦੇਖੀ ਜਾਂਦਾ।
ਹੂੰ
ਮੈਂ ਕਿਆ ਦੇਖ ਰਹੇ ਹੋ ਭਾਈ?
ਹਾਂਜੀ।
ਕਹਿੰਦਾ ਇੱਕ ਬਾਤ ਬੋਲੂੰ? ਮੈਂ ਕਿਹਾ ਹਾਂ ਬੋਲੋ।
ਹੂੰ
ਕਹਿੰਦਾ ਇਸ ਦੁਨੀਆ ਮੇਂ ਜਬ किसी को लगता है कि मेरे को actor बनना है
ਹੂੰ
या किसी लड़की को लगता है मेरे को एक्ट्रेस बनना है, कहना सबसे पहला काम पता क्या करते हैं वो?
ਹੂੰ।
माँ क्या करते हैं?
ਹੂੰ।
कहना अपने आप को शीशे के आगे खड़ा करके देखते हैं।
ਹੂੰ।
कहना फिर शीशे के आगे अपने आप को निहारते हैं, अरे यार मैं स्मार्ट दिख रहा हूँ, लड़की को लग रहा है मैं बहुत सुंदर दिख रही हूँ, मेरे से सुंदर शायद ही कोई हो।
ਹੂੰ। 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 ਹੂੰ।
कहना फिर उसे लगता है नहीं ये जो एक दाग सा है ना, अगर ये हट जाए तो क्या बात हो जाए।
ਹੂੰ। ਹੂੰ।
ਮਤਲਬ ਕਹਿੰਦਾ ਜੋ ਉਹਨਾਂ ਨੂੰ ਕੁਦਰਤ ਨੇ ਬਣਾਇਆ ਹੈ, ਉਹ ਉਹ ਤੇ ਹੋ ਖੂਬਸੂਰਤ ਬਣਨ ਦੇ ਚੱਕਰ 'ਚ ਹੁੰਦੇ ਨੇ ਵੀ ਮੈਂ ਹੇਅਰ ਸਟਾਈਲ ਐਂ ਕਰ ਲਵਾਂ, ਆਹ ਕਰ ਲਵਾਂ, ਤੇ ਉਹ ਥੋੜਾ ਬਹੁਤਾ ਚੇਂਜ ਕਰ, ਜਦੋਂ ਫਿਰ ਉਹਨੂੰ ਲੱਗਦਾ ਹੁਣ ਮੈਂ ਪਰਫੈਕਟ ਹੈ, ਫਿਰ ਉਹ ਫੋਟੋ ਖਿਚਾਉਂਦੇ ਆ ਖੜੇ ਖੜੇ ਹੋ ਕੇ, ਫਿਰ ਉਹ ਇੰਡਸਟਰੀ 'ਚ ਕੁੱਦਦੇ ਨੇ, ਸਰ ਫੋਟੋ ਦੇਖੋ ਮੇਰੀ, ਇਹ ਲੁੱਕ ਮੇਰੀ, ਅੱਛਾ ਅਰੇ ਕਮਾਲ ਹੈ ਭਾਈ, तो बहुत अच्छा दिख रहा है।
ਹੂੰ। ਹੂੰ। ਹੂੰ, ਲੁੱਕ ਚੇਂਜ ਕਰਨੀ ਆਪਣੀ। ਹੂੰ। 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 ਹੂੰ।
ਕਹਿੰਦਾ ਆਪ ਜੀ? ਮੈਂ ਕਿਹਾ ਹਾਂਜੀ। ਕਹਿੰਦਾ ਜਿਹੇ ਜਿਹੇ ਘਰ ਬੈਠੇ ਸੀ ਉਵੇਂ ਉੱਠ ਕੇ ਆ ਗਏ।
<laughs>
ਮੈਂ ਕਿਹਾ, ਕੀ ਮਤਲਬ ਤੇਰਾ? ਕਹਿੰਦਾ मतलब ना आपने अपने हेयर स्टाइल ठीक करने के लिए पगड़ी उतारी, ना आपने बीयर्ड अपनी ठीक की, जैसे वहाँ खिंडी थी गांव में वहीं आ गए।
ਹੂੰ। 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 ਜੀ।
मैं कहा यार आपकी बात बहुत अच्छी है, ਪਰ ਮੇਰਾ ਜਵਾਬ ਸੁਣੋ।
ਹੂੰ। ਹੂੰ।
ਮੈਂ ਕਿਹਾ ਮੈਂ ਜਿਹੜੇ ਕਲਚਰ 'ਚ ਰਹਿਣਾ ਨਾ, ਮੈਂ ਜਿਹੜੇ ਸਮਾਜ 'ਚ ਰਹਿਣਾ, ਉੱਥੇ ਮੇਰੇ ਵਰਗੇ ਬੰਦੇ ਨੇ ਜਿਹੜੇ, ਉਹ ਕੁੜੀਆਂ ਦੇ ਬਾਪ ਵੀ ਨੇ, ਉਹ ਪਿੰਡ ਦੇ ਸਰਪੰਚ ਵੀ ਨੇ, ਲੰਬੜਦਾਰ ਵੀ ਨੇ, ਚਾਚੇ ਤਾਏ ਵੀ ਨੇ।
ਜੀ। ਹੂੰ। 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 ਹੂੰ।
ਤੇ ਜਦੋਂ ਉਹ ਦਾੜੀ ਦੂੜੀ ਕਿਤੇ ਸਵਾਰ ਕੇ ਬੰਨ੍ਹ ਲੈਣ ਤਾਂ ਫਿਰ ਉਹ ਮੇਰੇ ਵਰਗੇ ਬੰਦੇ ਥਾਣੇਦਾਰ ਵੀ ਹੈਗੇ ਨੇ, ਵੀ ਉਹਨਾਂ ਦੀ ਹੈਲਥ ਹੁਲਥ ਵੀ ਥੋੜ੍ਹੀ ਠੀਕ ਹੈ, ਭਾਰੀ ਜਿਹੇ ਨੇ, ਵੀ ਉਹ ਅਫਸਰ ਅਫਸਰ ਵੀ ਹੈਗੇ ਆ ਕਈ ਜਗ੍ਹਾ, ਕੋਈ ਠੇਕੇਦਾਰ ਬਣ ਕੋਈ ਬਣ ਗਿਆ।
ਹੂੰ। ਜੀ। ਹੂੰ, ਹੂੰ। ਹੂੰ।
तो मैं तो वो करैक्टर करने, मैंने ये फिल्में नहीं करनी जो आप दिखा रहे हो।
ਹੂੰ, ਮਜ਼ਾਕ ਦਾ ਪਾਤਰ ਹੀ ਨਹੀਂ ਤਾਂ ਬਣਾ ਕੇ ਪੇਸ਼।
ਕਹਿੰਦਾ ਕਿਆ ਬਾਤ?
ਹੂੰ।
ਮੈਂ ਕਿਹਾ ਮੈਂ ਉਹ ਫਿਲਮਾਂ ਕਰਨੀ ਆਇਆ ਵੀ ਤੁਸੀਂ ਸਰਦਾਰ ਨੂੰ ਇੱਕ ਸ਼ਰਟ ਜੀ ਪਵਾਤੀ ਖੁੱਲੀ ਜੀ, ਇੱਕ ਨੀਕਰ ਪਵਾਤੀ ਵੀ ਉਹਨੇ ਅੱਗੋਂ ਵਿੱਚ ਦੇ ਲਈ, ਪਿੱਛੋਂ ਬਾਹਰ ਜੇ ਕੱਢ ਲਈ, ਵੀ ਉਹ ਚੁਟਕਲਾ ਸੁਣਾ ਗਿਆ।
ਹੂੰ। ਹੂੰ। ਹੂੰ।
मैं वो फिल्में नहीं करने आया हूँ भाई, मैं वो वो वाला करैक्टर नहीं हूँ।
ਹੂੰ। ਹੂੰ।
ਮੈਂ ਕਿਹਾ ਸਿਨੇਮਾ ਬਦਲੇਗਾ, ਇਹ ਸਾਨੂੰ ਸ਼ੁਰੂ ਤੋਂ ਉਮੀਦ ਸੀ ਵੀ ਸਿਨੇਮੇ ਨੇ ਬਦਲਣਾ ਇੱਕ ਦਿਨ।
ਜੀ।
ਸਾਨੂੰ ਪਤਾ ਸੀ ਕਿ ਜਿਹੋ ਜਿਹੇ ਸਮਾਜ ਸਾਡੇ ਸਮਾਜ 'ਚ ਕਰੈਕਟਰ ਤੁਰੇ ਫਿਰਦੇ ਨੇ, ਇਹਨਾਂ ਕਰੈਕਟਰਾਂ ਦੀ ਵਾਰੀ ਆਉਣੀ ਹੈ ਸਿਨੇਮੇ 'ਚ।
ਹੂੰ। ਜੀ।
ਉਦੋਂ ਉਹ ਨਹੀਂ ਦੇਖਿਆ ਜਾਣਾ ਕਿਹੜਾ ਬੰਦਾ ਕਿੰਨਾ ਸੁਨੱਖਾ ਹੈ, ਕਿਹੜਾ ਬੰਦਾ ਚਿਕਨਾ ਚੋਪੜਾ ਹੈ, ਕਿਹਦੇ ਵਾਲ ਬਹੁਤ ਵਿੰਗੇ ਟੇਢੇ ਹੈ, ਉਹ ਗੱਲ ਦੇਖੀ ਜਾਣੀ।
ਹੂੰ। ਹੂੰ। ਹੂੰ।
ਫਿਰ ਉਹ ਗੱਲ, ਉਹ ਟਾਈਮ ਆਇਆ ਜੀ ਜਦੋਂ ਬਦਲਦੇ ਦੌਰ ਦਾ ਸਿਨੇਮਾ ਆਇਆ।
ਹੂੰ।
ਅਸੀਂ ਬਦਲਦੇ ਦੌਰ ਦੇ ਸਿਨੇਮੇ ਦੇ ਕਲਾਕਾਰ ਹਾਂ।
ਹੂੰ।
ਸਾਨੂੰ ਉਸ ਬਦਲਦੇ ਦੌਰ ਦੇ ਸਿਨੇਮੇ ਨੇ ਐਕਸੈਪਟ ਕੀਤਾ ਹੈ ਵੀ ਯਾਰ ਹਾਂ, ਆਹ ਬੰਦਾ ਇੱਕ ਮਜਬੂਰ ਜਿਹਾ ਬਾਪ ਲੱਗਦਾ ਹੈ, ਆਹ ਬੰਦਾ ਲੱਗਦਾ ਜ਼ਿਮੀਂਦਾਰ ਜਾਂ ਖੇਤਾਂ 'ਚੋਂ ਕੰਮ ਕੁੰਮ ਜੇ ਕਰਕੇ ਆਇਆ ਲੱਗਦਾ, ਆਹ ਬੰਦਾ ਲੱਗਦਾ ਜਿਹੜਾ ਡੰਗਰ ਪਸ਼ੂਆਂ ਨੂੰ ਪੱਠੇ ਪਾਉਂਦਾ ਹੋਊਗਾ, ਆਹ ਬੰਦਾ ਲੱਗਦਾ ਵੀ ਹਾਂ ਪਿੰਡ ਦਾ ਸਰਪੰਚ ਹੋ ਸਕਦਾ, ਚਿੱਟਾ ਸੂਟ ਪਵਾ ਦਿਓ, ਜਾਕਟ ਜੂਕਟ ਜਿਹੀ ਪਵਾ ਦਿਓ, ਵੀ ਸਰਪੰਚ ਇਹੋ ਜਿਹੇ ਹੁੰਦੇ ਨੇ, ਆਹ ਬੰਦਾ ਫਲਾਣੇ ਪਿੰਡ ਦਾ ਨੰਬਰਦਾਰ ਜਿਹਾ ਲੱਗਦਾ।
ਜੀ। ਹੂੰ। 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 ਹੂੰ।
ਸਾਨੂੰ ਉਹ ਚੀਜ਼ ਨੇ ਐਕਸੈਪਟ ਕੀਤਾ ਇਹ, ਕਿਉਂਕਿ ਉਹ ਕਰੈਕਟਰ ਜਿਹੜੇ ਪਿੰਡਾਂ ਵਾਲੇ ਸਾਡੇ ਅੰਦਰ ਰਚੇ ਹੋਏ ਸੀਗੇ।
ਜੀ। ਹੂੰ।
ਇਸ ਕਰਕੇ ਉਹ ਬੰਦੇ ਨੇ ਮੈਨੂੰ ਫਿਰ ਇਹ ਗੱਲ ਸੁਣੀ, ਮੈਨੂੰ ਕਹਿੰਦਾ ਹਾਂ ਯਾਰ। ਫਿਰ ਉਹ ਬੰਦਾ ਮੈਨੂੰ ਹੁਣ ਕਾਲ ਕਰਦਾ ਹੁੰਦਾ ਕਦੇ ਕਦੇ,
ਹੂੰ। ਜੀ।
ਕਹਿੰਦਾ, "यार भाई, आप सच बोल रहे थे यार, आप तो स्टार बन गए वहाँ जाके, आपकी तो मैंने वो फिल्म देखी, आपने ये देखी।"
ਹੂੰ।
ਇਹੀ ਮੈਂ ਚੱਕਰ ਸੀ, ਜਦੋਂ ਮੈਂ ਉੱਥੇ ਫਿਲਮਾਂ ਕੀਤੀਆਂ ਬੰਬੇ ਦੇ ਵਿੱਚ, ਮੈਂ ਹਿੰਦੀ ਫਿਲਮਾਂ ਕੀਤੀਆਂ ਕੁਛ, ਤਾਂ ਫਿਰ ਉਦੋਂ ਵੀ ਉਹ ਮੰਨ ਗਿਆ ਬੰਦਾ, ਕਹਿੰਦਾ, "यार, मैं वो आदमी था जिसने आपको कभी, ਕਹਿੰਦਾ, किसी सीरियल के लिए कास्ट नहीं किया, आपको फिल्मों वाले कास्ट कर रहे हैं।"
ਜੀ। ਹੂੰ। ਹੂੰ।
ਮੈਂ ਕਿਹਾ, ਹਾਂ। ਮੈਂ ਕਿਹਾ, ਉਹੀ ਬਾਤ ਹੈ ਨਾ, ਕਿਸੇ ਕਿਸੇ ਬੰਦੇ ਨੂੰ ਲੱਗਦਾ ਕਿ ਸਾਨੂੰ ਇਹੋ ਜਿਹਾ ਬੰਦਾ ਚਾਹੀਦਾ ਹੈ।
ਹੂੰ।
ਫਿਰ ਉਹ ਤੋਂ ਬਾਅਦ ਉਹਨੇ ਮੇਰਾ ਆਡੀਸ਼ਨ ਲੈ ਕੇ ਦੇਖੋ, ਕਹਿੰਦਾ ਡਾਇਲੋਗ ਵੀ ਠੀਕ ਬੋਲਦਾ ਹੈ।
ਓਕੇ ਜੀ।
ਇਹ ਤਾਂ ਉਦੋਂ ਵਧੀਆ ਗੱਲ ਹੋ ਗਈ।
ਹੂੰ।
ਕਈ ਬੰਦੇ ਤਾਂ ਕਹਿੰਦੇ, "हम बुलवा लेंगे, हम लुक चाहिए ऐसी।"
ਹੂੰ।
ਸਲਮਾਨ ਖਾਨ ਨਾਲ ਫਿਲਮ ਕੀਤੀ ਲੰਡਨ ਡ੍ਰੀਮਸ ਅਸੀਂ।
ਜੀ।
ਸੋ ਮੈਨੂੰ ਉਦੋਂ ਇਸ ਗੱਲ ਦਾ ਇਲਮ ਹੋਇਆ ਕਿ ਜੇ ਬੰਦਾ ਅੱਜ ਕਿਸੇ ਹਾਈਟ ਤੇ ਹੈ ਤਾਂ ਉਹਦੇ ਪਿੱਛੇ ਕੋਈ ਗੁਣ ਕੋਈ ਹੁੰਦਾ ਹੈ।
ਹੂੰ। ਜੀ।
ਉਹ ਕੋਈ ਹੋਵੇ, ਕਿਸੇ ਦਾ ਵਿਹਾਰ ਬਹੁਤ ਚੰਗਾ ਹੁੰਦਾ, ਕਿਸੇ ਦੀ ਸੋਚ ਬਹੁਤ ਚੰਗੀ ਹੁੰਦੀ ਹੈ, ਕਿਸੇ ਦੀਆਂ ਨੀਤਾਂ ਬੜੀਆਂ ਸਾਫ਼ ਹੁੰਦੀਆਂ ਨੇ।
ਹੂੰ। ਹੂੰ।
ਸੋ ਤਾਂ ਬੰਦਾ ਅ, ਸਮਾਜ ਦੇ ਸਾਹਮਣੇ ਤਾਂ ਦੁਨੀਆ ਉਹਨੂੰ ਪਿਆਰ ਕਰਦੀ ਹੈ, ਇਸ ਚੱਕਰ ਕਿਤੇ ਅੱਗੇ ਆਉਂਦਾ।
ਜੀ ਬਿਲਕੁਲ। ਹੂੰ।
ਸੋ ਇਹ ਹੈ ਜੀ।
ਤੁਸੀਂ ਅੰਗਰੇਜ਼ੀ ਫਿਲਮਾਂ ਵੀ ਜਿਵੇਂ ਕੀਤੀਆਂ ਸਰ ਦੋ, ਹਨਾ, ਉਹਦੇ 'ਚ ਵੀ ਤੁਸੀਂ ਗੈਟ ਆਪਣਾ ਗੈਟ ਅਪ ਆਪਣਾ ਇਵੇਂ ਹੀ ਰੱਖਿਆ ਸੀਗਾ, ਮਤਲਬ ਰੋਲ ਤੁਹਾਡਾ?
ਐਵੇਂ ਸੀ ਜੀ, ਉਹ ਤਾਂ ਬਾਈ ਚਾਂਸ ਹੀ ਐਦਾਂ ਗੱਲ ਸੀਗੀ ਜੀ। ਮੈਨੂੰ ਨਾ ਇੱਕ ਫਿਲਮ 'ਚ ਇੱਕ ਰੋਲ ਮਿਲਿਆ। ਉਹ ਕਹਿੰਦੇ ਵੀ ਕੋਈ ਬੰਦਾ ਫੋਰਨ ਦੀ ਫਿਲਮ ਹੈ ਉਹ, ਦ Genius of beauty.
ਹੂੰ। Okay.
ਉਹ ਕਹਿੰਦੇ ਵੀ ਉਹ ਫਿਲਮ ਦੇ ਵਿੱਚ ਇੱਕ ਰੋਲ ਹੈ ਕਿ ਬੰਦਾ ਫੋਰਨ ਦੇ ਵਿੱਚੋਂ ਕੋਈ ਫਰਾਡ ਕਰਕੇ ਇੱਥੇ ਆ ਗਿਆ
ਹੂੰ।
ਤੇ ਉੱਥੋਂ ਦੀ ਫਿਰ ਜਿਹੜੀ ਫੌਜ ਹੈ, ਉਹਨਾਂ ਨੇ ਇੱਥੋਂ ਦੀ ਪੁਲਿਸ ਨੂੰ ਕੰਟੈਕਟ ਕੀਤਾ ਕਿ ਇਹੋ ਜਿਹਾ ਬੰਦਾ ਇੱਕ ਸਾਡਾ ਇੱਥੇ ਆਇਆ ਹੈ।
ਹੂੰ।
ਤੇ ਉਹ ਬੰਦਾ ਜਿਹੜਾ ਉੱਧਰੋਂ ਆਇਆ ਹੈ ਗੋਰਾ, ਉਹ ਬੇਪਛਾਣ ਹੋਣ ਲਈ ਮੇਰੇ ਕੋਲ ਆਉਂਦਾ।
ਜੀ।
ਮੈਂ ਨਾ ਇੱਕ ਟੈਟੂ ਜਿਹੜੇ ਬਣਾਉਂਦੇ, ਉਹਦੀ ਦੁਕਾਨ ਚਲਾਉਂਦਾ।
ਅੱਛਾ ਜੀ।
ਉਹ ਮੈਂ ਟੈਟੂ ਬਣਾਉਣਾ ਕਿਸੇ ਦੀ ਬਾਂਹ ਤੇ, ਕਿਸੇ ਦੇ ਕੁਛ ਤੇ।
ਹੂੰ।
ਤਾਂ ਉਹ ਬੰਦਾ ਨਾ ਆਪਣੀ ਪਛਾਣ ਲੁਕਾਉਣ ਦੇ ਲਈ ਟੈਟੂ ਟੂਟੂ ਬਣਾਉਂਦਾ ਹੈ, ਇੱਥੇ ਮੱਥੇ ਤੇ ਬਣਾ ਲਿਆ, ਬਾਂਹ ਤੇ ਬਣਾ ਲਿਆ, ਵੀ ਤਾਂ ਕਿ ਮੇਰੀ ਪਛਾਣ ਲੁਕ ਜਾਏ।
ਓਕੇ।
ਕੋਈ ਇਹੋ ਜਿਹਾ ਕਰੈਕਟਰ ਮੈਂ ਕੀਤਾ। ਸੋ ਉਹ ਤਾਂ ਇੱਦਾਂ ਦੀ ਸੀ ਕਿ ਉਹਨਾਂ ਨੂੰ ਅਲੱਗ-ਅਲੱਗ ਲੁੱਕ ਦੇ ਬੰਦੇ ਚਾਹੀਦੇ ਹੁੰਦੇ ਨੇ।
ਓਕੇ।
ਉਹ ਇਸ ਤਰ੍ਹਾਂ ਕਰਕੇ ਉਹਦੇ ਵਾਸਤੇ ਆਏ ਨਹੀਂ। ਮੈਂ ਕਦੇ ਕਿਹਾ ਵੀ ਮੇਰਾ ਮੈਂ ਮੈਂ ਬਹੁਤ ਟੈਲੈਂਟਡ ਬੰਦਾ ਸੀ, ਮੈਨੂੰ ਹਾਲੀਵੁੱਡ ਲੱਭਦੇ ਫਿਰਦੇ ਸੀ, ਇਹੋ ਜਿਹਾ ਕੁਝ ਨਹੀਂ ਸੀ।
ਹੂੰ ਹੂੰ ਹੂੰ। ਹੂੰ।